ਕੱਲ ਜਿਹੜਾ ਇਥੇ ਸੁਖਚੈਨ ਸਿੰਘ ਐਨ ਆਰ ਆਈ ਤੇ ਇੱਕ ਹਮਲਾ ਹੋਇਆ ਸੀ ਉਸ ਉਹਨਾਂ ਦੇ ਹਮਲਾਵਰ ਤੇ ਇਸ ਕੇਸ ਨੂੰ ਟ੍ਰੇਸ ਕਰਨ ਲਈ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਦੇ ਫੌਰੀ ਐਕਸ਼ਨ ਕਰਕੇ ਉਹਨਾਂ ਦੀ ਹਦਾਇਤਾਂ ਮੁਤਾਬਕ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਹਦਾਇਤ ਹੋਈ ਸੀ ਜਿਹਦੇ ਤਹਿਤ ਸ਼੍ਰੀ ਢੋਕੇ ਸਾਹਿਬ ਸਪੈਸ਼ਲ ਡੀਜੀ ਸਾਹਿਬ ਇਥੇ ਕੱਲ ਵਿਜ਼ਿਟ ਕੀਤੇ ਸੀ ਕਮਿਸ਼ਨਰੇਟ ਅਮਰਸਰ ਅਤੇ ਉਹਨਾਂ ਡਰਨਲ ਸਿਕਿਉਰਿਟੀ ਦੀਆਂ ਜਾਂ ਟੀਮਾਂ ਨੇ ਉਹਨਾਂ ਨੇ ਰਲ ਕੇ ਇਸ ਕੇਸ ਦੀ ਤਹਿ ਤੱਕ ਪਹੁੰਚਦੇ ਹੋયા ਪਹਿਲੇ 7 ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਏਰੀਅ ਸੁਖਾ ਸੁਖਾ ਗਰਨੇਡ ਜ਼ਿਲ੍ਹਾ ਕਪੂਰਥਲਾ ਗੁਰਕੀਰਤ ਸਿੰਘ ਏਰੀਅ ਗੁਰੀ ਇਹ ਜਲੰਧਰ ਬਰੇਟਾ ਪਿੰਡ ਦਾ ਹੈਗੇ ਆ ਇਹ ਦੋਨੋਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡਾਟਰਨ ਲਾ ਜਿਹਦੀ ਡੈਥ ਹੋ ਗਈ ਸੀ ਉਹ ਪਰਿਵਾਰ ਵੀ ਯੂ ਐਸ ਏ 'ਚ ਰਹਿੰਦੇ ਆ ਉਹਨਾਂ ਦੇ ਉਹਨਾਂ ਨੇ ਯੂ ਐਸ ਏ ਤੋਂ ਹੀ ਇਹ ਉਸ ਵਿਅਕਤੀਆਂ ਨੂੰ ਅਰੇਂਜ ਕਰਕੇ ਇਹਨਾਂ ਨੂੰ ਪੇਮੈਂਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਉਂਡ ਅਪ ਕਰ ਲਏ ਨੇ ਜਿਨ੍ਹਾਂ ਚ ਦੋ ਬੰਦੇ ਉਹ ਨੇ ਜਿਨ੍ਹਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ ਉਹ ਬੰਦਿਆਂ ਦੇ ਨੌ ਹਨ ਜਗਜੀਤ ਏਲੀਅਸ ਜੱਗੂ ਪੁੱਤਰ ਅਮਰੀਕ ਸਿੰਘ ਸਦਰ ਤਰਨਤਾਰਨ ਇੱਕ ਚਮਕੌਰ ਸਿੰਘ ਏਲੀਅਸ ਛੋਟੂ ਇਹ ਵੀ ਸਦਰ ਤਰਨਤਾਰਨ ਦਾ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਉਥੋਂ ਇਹਨਾਂ ਬੰਦਿਆਂ ਨੇ ਇਹਦੀ ਸਹਾਇਤਾ ਕੀਤੀ ਸੀ ਤੇ ਇਸੇ ਤਰ੍ਹਾਂ ਇਹ क्राइम ਕਰਨ ਤੋਂ ਪਹਿਲਾਂ ਅਤੇ क्राइम ਕਰਨ ਤੋਂ ਬਾਅਦ ਇੱਕ ਅਮਸਰ ਦਾ ਹੋਟਲ ਦਿਗੰਬਰ ਅਤਰੀ ਜਿਹੜਾ ਕਿ ਹੋਟਲ ਦਾ ਮਾਲਕ ਹੈਗੇ ਆ ਐਵੇਂ ਹੀ ਅਭਿ ਲਖਸ਼ਿ ਭਾਸਕਰ ਜਿਹੜਾ ਕਿ ਉੱਥੇ ਮੈਨੇਜਰ ਆ ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਆ ਇਹਨਾਂ ਨੂੰ 22 ਤੇ 23 ਤਰੀਕ ਨੂੰ ਇਹਨਾਂ ਨੂੰ ਬਿਨਾ ਕਿਸੇ ਆਈਡੀ ਬਿਨਾ ਕਿਸੇ ਇਹਨਾਂ ਦੀ ਕੋਈ ਆਇਡੈਂਟੀਟੀ ਤੋਂ ਇਹਨਾਂ ਨੇ ਰੱਖਿਆ ਅਤੇ क्राइम ਕਰਨ ਤੋਂ ਬਾਅਦ ਫੇਰ ਇਹ ਵਿਅਕਤੀ ਉੱਥੇ ਆਏ ਨੇ क्राइम ਕਰਨ ਤੋਂ ਬਾਅਦ ਇੱਕ ਜਦੋਂ ਕ੍ਰਾਈਮ ਹੋ ਗਿਆ ਇਹਨਾਂ ਦੀ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇੱਥੇ ਕੁਝ ट्रांजੈਕਸ਼ਨਾਂ ਜਿਹੜੀਆਂ ਉਹ ਰੀਸੀਵ ਹੋਈਆਂ ਉਹ ਵੀ ਪੁਲਿਸ ਨੇ ਤੈਅ ਕਰਕੇ ਉਹਨਾਂ ਦੇ ਸਿੱਟੀ ਤੱਕ ਪਹੁੰਚ ਗਿਆ ਵੀ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ ਕ੍ਰਾਈਮ ਕਰਨ ਵਾਲੇ ਇਹ ਸੁਖਚੈਨ ਦੇ ਜਿਹੜੇ ਪਹਿਲੇ ਇਨ-ਲॉज ਨੇ ਜਿਹੜੇ ਕਿ ਅਮਰੀਕਾ ਅਮਰੀਕਾ 'ਚ ਵੱਸਦੇ ਨੇ ਇਹ ਉਹਨਾਂ ਦੇਆਂ ਡਾਇਰੈਕਸ਼ਨਾਂ ਤੇ ਉਹਨਾਂ ਦੇ ਕਹਿਣ ਮੁਤਾਬਕ ਤੇ ਉਹਨਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਇੱਕ ਰਵਾਇਆ ਗਿਆ ਇਸ ਤਰ੍ਹਾਂ ਇਹ ਦੋ ਐਨਆਰਆਈ ਪਰਿਵਾਰ ਨੇ ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪਸੀ ਪਰਿਵਾਰਕ ਰੰਜਿਸ ਦੇ ਤਹਿਤ ਜਦੋਂ ਉਹ ਇੰਡੀਆ ਆਇਆ ਇੱਥੋਂ ਦੇ ਬੰਦੇ ਹੈਰ ਕਰਕੇ ਇਹ ਕ੍ਰਾਈਮ ਨੂੰ ਇੰਜਾਮ ਦਿੱਤਾ ਅਸੀਂ ਪੰਜ ਬੰਦੇ ਆ ਜਿਹੜੇ ਇਹਨਾਂ ਦੇ ਜਿਹੜੇ ਤੁਹਾਨੂੰ ਦੱਸੇ ਆ ਇਹ ਪੰਜੇ ਅਰੈਸਟ ਕਰ ਲਿਆ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ ਯੂਐਸਏ ਚ ਆ ਜਿਹੜੇ ਦੋ ਹਮਲਾਵਰ ਆ ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਉਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਦੇ ਹੋਰ ਜਿਹੜੇ ਯੂਨਿਟਸ ਆ ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਸਾਨੂੰ ਉਮੀਦ ਆ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਕੇ ਸੀਖਾਂ ਦੇ ਅੰਦਰ ਦੇਵਾਂਗੇ ਜੀ ਸਰ ਯੂਐਸ ਤੋਂ ਫੰਡਿੰਗ ਹੋਈ ਹੈ ਜੀ ਹਾਂ ਜੀ ਯੂਐਸ ਤੋਂ ਫੰਡਿੰਗ ਕਿੱਥੇ ਨਹੀਂ ਫੰਡਿੰਗ ਹੋਈ ਸਰ ਕਿੱ데 ਪ੍ਰੋਸੈਸ ਹੋਈ ਉਹ ਟੋਟਲ ਟੋਟਲ ਡਿਟੇਲਸ ਅਸੀਂ ਵਰਕ ਆਊਟ ਕਰ ਰਹੇ ਆ ਸਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ ਕੁਝ ਉਹਦੀ ਡਿਟੇਲ ਕਢਾ ਰਹੇ ਆ ਜਿਹੜੀ ਇਨੀਸ਼ੀਅਲ ਐਂਟਰੀ ਕਰਾਇਮ ਕਰਨ ਤੋਂ ਬਾਅਦ ਸੀ ਉਹ 25000 ਰੁਪਏ ਦੀ ਇੱਕ ਐਂਟਰੀ ਸੀ ਸਰ ਭਲਾ ਰੈਕੀ ਕੀਤੀ ਕਿਮ ਚੇਵਨ ਜਾਂਦਾ ਉਹ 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 ਸਾਰਾ ਹੈਗਾਗਾ ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂ ਤਾਂ ਚੰਗੀ ਗੱਲ ਆ ਕਿਉਂਕਿ ਸਾਡਾ ਸਾਡਾ ਜਿਹੜਾ ਆਪਰੇਸ਼ਨ ਆ ਉਸ ਵਿਅਕਤੀਆਂ ਨੂੰ ਫੜਨ ਦਾ ਉਹ ਅੰਡਰਵੇਜ ਚ ਆ ਲਿਆਗਾ ਤਾਂ ਕਿ ਉਹਦੇ ਜ ਕੋਈ ਵਿਗੜ ਨਾ ਪਵੇ ਅਲਟੀਮੇਟਲੀ ਜਿਹੜਾ ਇਹਦਾ ਮੋਟਿਵ ਹੈ ਇਹ ਕ੍ਰਾਈਮ ਕਰਨ ਵਾਲੇ ਹਨ ਕ੍ਰਾਈਮ ਕਰਾਉਣ ਵਾਲੇ ਹਨ ਇਹ ਪੂਰੇ ਟਰੇਸ ਹੋ ਗਏ ਨੇ ਇਹਦੇ 'ਚ ਕਿਸੇ ਨੂੰ ਕੋਈ ਡਿਫਰੈਂਟ ਤੌਰ ਤੇ ਜਿਸ ਤਰ੍ਹਾਂ ਦੀ ਹਾਈਪ ਕਰੀਏਟ ਕੀਤੀ ਜਾ ਰਹੀ ਸੀ ਵੀ ਐਨ ਆਰ ਆਈ ਤੇ ਕੋਈ ਅਟੈਕ ਹੋ ਗਿਆ ਇਹ ਦੋਨੇ ਹੀ ਪਰਿਵਾਰ ਐਨ ਆਰ ਆਈ ਨੇ ਇੱਕ ਐਨ ਆਰ ਆਈ ਪਰਿਵਾਰ ਨੇ ਦੂਸਰੇ ਐਨ ਆਰ ਆਈ ਪਰਿਵਾਰ ਨੂੰ ਆਪਸੀ ਰੰਜਿਸ਼ਵਾਜ ਹੋਣ ਕਰਕੇ ਉਹਦੇ ਅਟੈਕ ਕਰਵਾਇਆ ਅਮਰੀਕਾ 'ਚ ਐਸ ਪੀ ਐਸ ਐਸ ਪੀ ਸਿੰਘ ਜਿਹੜਾ ਇਹਨਾਂ ਦਾ ਜਿਹੜੀ ਪਹਿਲੀ ਇਹਦੀ ਵਾਈਫ ਸੀ ਜੀ ਦੀ ਡੈਥ ਹੋ ਗਈ ਸੀ ਉਹ ਉਹਦਾ ਬ੍ਰਦਰ ਇਨ ਲਾ ਸੁਖਚੈਨ ਦਾ ਪੁਰਾਣਾ ਬ੍ਰਦਰ ਇਨ ਲਾ ਕਹਿ ਸਕਦੇ ਆ ਸੁਖਚੈਨ ਦਾ ਇੱਕ ਸਾਡੂ ਆ ਉਹ ਦੋ ਉਹ ਦੋਨਾਂ ਨੇ ਰਲ ਕੇ ਆਪਣੇ ਇੱਕ ਮਿੱਤਰ ਲਬਦੀ ਬਰਾਹੀ ਜਿਹੜੇ ਕਿ ਉਹਨਾਂ ਦੇ ਨਾਲ ਹੀ ਇਕੱਠੇ ਉੱਥੇ ਸੇਮ ਇਕੱਠੇ ਰਹਿੰਦੇ ਨੇ ਉਹਨਾਂ ਰਾਹੀਂ ਜਿਹੜੇ ਇਹਨਾਂ ਨੂੰ ਪੈਸੇ ਟਰਾਂਸਫਰ ਹੋਏ ਨੇ ਉਹਨਾਂ ਦੇ ਆਪਸ ਲਿੰਕ ਸਟੈਬਲਿਸ਼ ਹੋ ਗਏ ਨੇ ਪੈਸੇ ਉਹਨਾਂ ਵੱਲੋਂ ਮੁਲਜ਼ਮਾਂ ਨੂੰ ਇਹਨਾਂ ਤੱਕ ਪਹੁੰਚਣੇ ਸਟੈਬਲਿਸ਼ ਹੋ ਗਏ ਨੇ ਇਹ ਤੋਂ ਪਹਿਲਾਂ ਪੈਸੇ ਕਿੰਨੇ ਦਿੱਤੇ ਗਏ ਨੇ ਬਾਅਦ ਛੋਰ ਕਿੰਨੇ ਪੈਸੇ ਦੇਣੇ ਸੀ ਥੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਉਹ ਅਸੀਂ ਤੈਅ ਕਰਕੇ ਕੱਢ ਲਵਾਂਗੇ ਸੁਖਸੈਨ ਦੇ ਪਹਿਲੇ ਪਰਿਵਾਰ ਚੋਂ ਜਿਹੜਾ ਇਹਦਾ ਫਾਦਰ ਨਾਵਾ ਉਹ ਅਰੈਸਟ ਹੋ ਗਿਆ ਜਿਹੜੇ ਇਸ ਪਰਿਵਾਰ ਨੇ 5 ਬੰਦੇ ਐਫਆਈਆ ਤੇ ਲਿਖਾਈ ਸੁਖਚੈਨ ਦੀ ਪਹਿਲੀ ਵਾਈਫ ਆ ਜਿਹੜੀ ਉਹਦੇ ਉਹਦੇ ਮਦਰ ਫਾਦਰ ਉਹਦੀ ਸਿਸਟਰ ਉਹਦਾ ਜੀਜਾ ਤੇ ਉਹਦਾ ਭਰਾ ਤਿੰਨ ਬੰਦੇ ਬਾਹਰ ਨੇ ਦੋ ਬੰਦੇ ਇੱਥੇ ਨੇ ਜਿਹਦੇ ਚੋਂ ਉਹਦੀ ਫਾਦਰ ਨੂੰ ਅਰੈਸਟ ਕਰ ਲਿਆ ਤੇ ਬਾਕੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰ ਇੱਥੇ ਉਹਦੀ ਮਦਰ ਹੈਗੀ ਆ ਉਹਦੀ ਮਦਰ ਆ ਉਹ ਅਸੀਂ ਦੇਖ ਰਹੇ ਹਾਂ ਇਨਵੈਸਟੀਗੇਸ਼ਨ ਦੌਰਾਨ ਜੀਜੂ ਵੀ ਇਹ ਨੌਲੇਜ ਹੋਈ ਜਿਹਦੀ ਵੀ ਇੱਕ ਨਾਈਵੈਂਸ ਦੇ ਨਾਲ ਜੀਦੀ ਵੀ ਕਾਂਸਪੀਰੇਸੀ ਨਾਲ ਸਾਜ਼ਿਸ਼ ਤੈ ਤੇ ਜਿਹੜਾ ਵੀ ਇਸ ਕ੍ਰਾਈਮ ਸ਼ਾਮਿਲ ਹੋਇਆ ਅਸੀਂ ਸਾਰਿਆਂ ਨੂੰ ਫੜ ਕੇ ਸੀਖਾਂ ਦੇ ਅੰਦਰ ਦੇਣ ਲਈ ਵਚਨਬੱਧਾਂ ਇਸ ਤਰ੍ਹਾਂ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਡੀ ਸਾਰੀ ਯੂਨਿਟਸ ਦੀ ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਦੀ ਮਦਦ ਦੇ ਨਾਲ ਸਾਰਿਆਂ ਨੇ ਤਾਲਮੇ ਨਾਲ ਆਪਸੀ ਨਾਲ ਇਸ ਨੂੰ 24 ਘੰਟੇ ਤੋਂ ਵੀ ਪਹਿਲਾਂ ਟ੍ਰੇਸ ਕਰ ਲਿਆ ਤੇ 7 ਘੰਟਿਆਂ ਦੇ ਵਿੱਚ ਉਹ ਵਿਅਕਤੀ ਆ ਜਿਹੜੇ ਕਿ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ ਕਿਸੇ ਹੋਰ ਜ਼ਿਲ੍ਹੇ ਦੇ ਸੀਗੇ ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ ਇੱਕ ਵਿਅਕਤੀ ਦੇ ਖਿਲਾਫ 10 ਪਰਚੇ ਆ ਲੜਾਈਆਂ ਝਗੜਿਆਂ ਦੇ ਆ ਐਨਡੀਪੀਐਸ ਪਰਚੇ ਹੈਗੇ ਆ ਤੇ ਇਸੇ ਤਰ੍ਹਾਂ ਦੂਸਰਾ ਵਿਅਕਤੀ ਆ ਉਹਦੇ ਵੀ 5-6 ਪਰਚੇ ਦਰਜ ਆ ਇਹ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ ਉਹ ਵੀ ਅਸੀਂ ਖੋਖ ਕਰਕੇ ਇਹਨਾਂ ਨੂੰ ਤੈ ਤੱਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਜਲਦੀ ਫੜ ਲਾਂਗੇ